ਕਰ ਗੱਲ ਕੀਤੀ ਜਾਵੇ ਕਿਸਾਨ ਬੋਰਡ ਬੈਂਕ ਦੀ ਤੇ ਹਰਿਆਣਾ ਦੇ ਵਿੱਚ ਬਹੁਤ ਕਿਸਾਨ ਬੋਰਡ ਬੈਂਕ ਹੈ ਲੱਗਦਾ ਕਿ ਹੁਣ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਤੇ ਨਹੀਂ ਕੀਤੀ ਜਾ ਰਹੀ ਦੇਖੋ ਜਿਹੜਾ ਮਰ ਗਿਆ ਸਾਡੇ ਤੇ ਕੋਈ ਇੱਕ ਵੋਟਰਾਂ ਨੂੰ ਇੱਕੋ ਇੱਕ ਅਪੀਲ ਹੈ ਸਾਡੀ ਕਿ ਜਿਨ੍ਹਾਂ ਨੇ ਸਾਡੇ ਤੇ 10 ਸਾਲ ਇਹਨਾਂ ਨੇ ਰਾਜ ਕੀਤਾ ਤੇ ਜਿਨ੍ਹਾਂ ਨੇ 13 ਮਹੀਨੇ ਪਹਿਲਾਂ ਸਾਨੂੰ ਰੋਲਿਆ ਤੇ ਹੁਣ 6-7 ਮਹੀਨਿਆਂ ਤੋਂ ਸਾਨੂੰ ਰੋਲਿਆ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸਾਨੂੰ ਆਪਣੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਤੇ ਸਾਡੇ ਤੇ ਇਹਨਾਂ ਨੇ ਅਥਰੂ ਗਾਇ 7 ਤਰ੍ਹਾਂ ਦੇ ਗੂਣੀਆਂ ਕਿਸ ਕਿਸਮ ਦੇ ਇਹਨਾਂ ਨੇ ਹਥਿਆਰ ਸਾਡੇ ਤੇ ਚਲਾਏ ਤੇ ਇਹਨਾਂ ਤੋਂ ਜਿਹੜਾ ਉਹ ਬਦਲਾ ਜਿਹੜਾ ਉਹ ਇੱਕ ਵਾਰਾਂ ਲੈਣ ਦੀ ਜਿਹੜੀਆਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਇਸੇ ਕਰਕੇ ਹੀ ਇਹ ਭਾਵੇਂ ਕੋਈ ਆਵੇ ਵੇਖੋ ਉੱਥੇ ਸਰਕਾਰ ਆਵੇ ਕਿਸੇ ਵੀ ਪਾਰਟੀ ਦੀ ਸਾਡਾ ਇਸ ਚੀਜ਼ ਨਾਲ ਮਤਲਬ ਨਹੀਂ ਹੈਗਾ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਫਲਾਣੇ ਨੂੰ ਵੋਟ ਪਾਓ ਅਸੀਂ ਤੇ ਇਹ ਕਹਿੰਨੇ ਆ जिन्ना को, कि जिन्ना कि कि ने ਸਾਡੇ ਤੇ ਜ਼ੁਲਮ ਕੀਤਾ ਉਹਨਾਂ ਤੋਂ ਸਾਫ਼ ਤਾਬ ਜ਼ਰੂਰ ਜਨ ਲਗੋ ਲੇਕਿਨ ਇਤਿਹਾਸਿਕ ਫੈਸਲੇ ਤੇ ਲੱਗਦਾ ਨਾ ਕਿਉਂਕਿ ਲੰਮੇ ਚਿਰ ਤੋਂ ਤੁਸੀਂ ਬੈਠੇ ਹੋ ਕੋਰਟਾਂ ਨੇ ਵੀ ਫੈਸਲੇ ਦੇ ਦਿੱਤੇ ਕਿ ਚੁੱਕਿਆ ਜਾਵੇ ਵੈਰੀਕੇਟਿੰਗ ਖੋਲੀ ਹੋਈ ਹੈ ਤਾਂ ਵੀ ਨਹੀਂ ਖੋਲੀ ਕਿ ਲੱਗਦਾ ਨਹੀਂ ਕਿ ਕਿਸੇ ਨੇ ਤਾਂ ਪੈਲ ਕਰਮੀ ਕੀਤੀ ਬੋਲਿਆ ਕਿ ਹਾਂ ਮੈਨੂੰ ਖੋਲਾਂਗੇ ਸੀ ਚੰਗੀ ਗੱਲ ਹੈ ਜਿਹੜਾ ਕੋ ਬੋਲਿਆ ਹੈ ਚੰਗੀ ਗੱਲ ਹੈ ਜਿਹੜਾ ਕੋ ਬੋਲ ਇਸੇ ਤਰ੍ਹਾਂ ਦੇ ਹੀ ਬਿਆਨ ਰਾਹੁਲ ਗਾਂਧੀ ਤੇ ਵੀ ਆਏ ਸੀ ਕਿ ਕਹਿ ਰਹੇ ਸੀ ਕਿ ਐਮਐਸਪੀ ਦੀ ਗਰੰਟੀ ਜਿਹੜੀ ਹੈ ਉਹ ਲੀਗਲ ਕੀਤੀ ਜਾਏਗੀ ਜੇਕਰ ਉਹਨਾਂ ਦੀ ਸਰਕਾਰ ਸੈਂਟਰ ਚ ਬਣਦੀ ਚਲੋ ਨਹੀਂ ਬਣ ਸਕੀ ਲੇਕਿਨ ਲ ਇਸ ਕਿਸਾਨ ਅੰਦੋਲਨ ਨੇ ਕਿੱਡੀ ਵੱਡੀ ਤਬਦੀਲੀ ਲਿਆਂਦੀ ਆ ਐਦੋਂ ਪਹਿਲਾਂ ਤੁਸੀਂ ਦੇ ਬੱਚੇ ਜੇ ਪਰ ਤੁਸੀਂ ਵੇਖਿਆ ਹੋਊਗਾ ਇੰਨੇ ਦੇ ਬੱਚੇ ਨਹੀਂ ਹੈਗੇ ਤੁਸੀਂ ਕਈ ਚਿਰ ਤੋਂ ਪ੍ਰੈਸ ਕਰ ਰਹੇ ਪ੍ਰੈਸ ਦੇ ਵਿੱਚ ਕੰਮ ਕਰ ਰਹੇ ਜੇ ਹੁਣ ਤੇ ਤੇਰੇ ਵੀ ਅੱਜ ਚਿੱਟੇਵਾਲ ਆ ਗਏ ਨੇ ਸੁਖਨਾ ਬਾਵਾ ਉਮਰ ਹੋ ਗਈ ਆ ਬੜੇ ਚਿਰ ਤੋਂ ਤੁਸੀਂ ਮੀਡੀਆ 'ਚ ਕੰਮ ਕਰ ਰਹੇ ਜੇ ਪਰ ਮੈਨੂੰ ਇਹ ਦੱਸੋ ਕਿ ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਆ ਜਿਹੜੀ ਨਵੇਂ ਐਮਪੀ ਬਣ ਕੇ ਗਏ ਨੇ ਤੇ ਸਰਕਾਰ ਰੂਲਿੰਗ ਪਾਰਟੀ ਦੇ ਖਿਲਾਫ ਜਦੋਂ ਉਹ ਬੋਲਦੇ ਨੇ ਸਭ ਤੋਂ ਪਹਿਲਾਂ ਗੱਲ ਉਹ ਜਿਹੜੀਆਂ ਐਮਐਸਪੀ ਦੀ ਗਰੰਟੀ ਤੇ ਕਿਸਾਨਾਂ ਦੀ ਗੱਲ ਕਰਦੇ ਆ ਉਸ ਤੋਂ ਬਾਅਦ ਕੋਰ ਗੱਲ ਕਰਦੇ ਆ ਇਹ ਕਿਨੇ ਕੀਤਾ ਇਹ ਕਿਸਾਨ ਅੰਦੋਲਨ ਨੇ ਇੱਕ ਜਾਗਰਤੀ ਲੈਂਦੀ ਤੇ ਲੋਕਾਂ ਨੂੰ ਇਸ ਪਾਰਲੀਮੈਂਟ ਦੇ ਵਿੱਚ ਜਿਹੜੇ ਆਪੋਜੀਸ਼ਨ ਦੇ ਜਿਹੜੇ ਐਮਪੀ ਨੇ ਉਹਨਾਂ ਨੂੰ ਬੋਲਣ ਲਈ ਮਜਬੂਰ ਕਰਤਾ ਔਰ ਇਹ ਕਿਸਾਨਾਂ ਨੇ ਜਿਹੜਾ ਹੈ ਕਿ ਸੰਜ ਜਿੱਥੇ ਕਿਸਾਨਾਂ ਨੂੰ ਜਾਗਰੂਕ ਕੀਤਾ ਉਥੇ ਇਹ ਰਾਜਨੀਤਿਕ ਪਾਰਟੀਆਂ ਦੇ ਵੀ ਜਿਹੜੀ ਸੀ ਉਹ ਨੀਂਦ ਉਡਾ ਦਿੱਤੀ ਆ ਵੀ ਜੇ ਕਿਸਾਨਾਂ ਦੀ ਗੱਲ ਕਰੋਗੇ ਤੇ ਤੁਸੀਂ ਇੱਥੇ ਵੋਟ ਲੈ ਸਕੋਗੇ ਨਹੀਂ ਤੇ ਤੁਹਾਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਲੇਕਿਨ ਸੱਜਾ ਸਾਹਿਬ ਬੇਸ਼ੱਕ ਵੋਟ ਦੀ ਗੱਲ ਕੀਤੀ ਗਈ ਲੇਕਿਨ ਕੰਗੜਾ ਰੌਨੌਤ ਕਹਿ ਰਿਹਾ ਕਿ ਇੱਕ ਕਿਸਾਨ ਫਿਰ ਦੁਬਾਰਾ ਜੋ ਹਰਸਿਮਰ ਕੋਰ ਬਾਦਲ ਕਹਿੰਦੇ ਸਨ ਕਿ ਜਾਂ ਪ੍ਰਕਾਸ਼ ਸਿੰਘ ਸੁਭਿੰ ਸਿੰਘ ਬਾਦਲ ਕਹਿੰਦੇ ਸਰ ਕਿ ਕਿਸਾਨ ਸਮਝ ਨਹੀਂ ਪਾ ਰਹੇ ਬਿੱਲ ਉਹਨਾਂ ਦੇ ਹਿੱਕ ਚ ਹਿੱਤ ਚ ਸੀਗੇ ਕੀ ਲੱਗਦਾ ਤੁਹਾਨੂੰ ਕੰਗਣਾ ਰੌਦ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ ਕੰਨੜਾ ਔਰ ਨੌਤ ਤੇ ਰਮਨੀਤ ਬਿੱਟੂ ਵਰਗੇ ਇਹ ਭਾਜਪੀ ਨੇ ਇੱਕ ਚੂਰੀ ਪਾ ਇਹਨਾਂ ਨੂੰ ਚੂਰੀ ਖਵਾਈ ਜਾਂਦੀ ਆ ਤੇ ਇਹ ਕਿਸਮ ਦੇ ਤੋਤੇ ਪਾਲੇ ਨੇ ਜਿਹੜੀ ਗੱਲ ਉਸ ਟੈਨ ਦੇ ਉੱਤੇ ਮੋਦੀ ਕਹਿੰਦਾ ਸੀ ਕਿ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਪਾਏ ਹਮਾਰੇ ਸਮਝਾਣੇ ਵਿੱਚ ਕੋਈ ਕਮੀ ਰਹੀ ਤੇ ਇਹ ਕਾਨੂੰਨ ਕਿਸਾਨੋ ਕੇ ਹਿੱਤ ਵਿੱਚ ਹੈ ਉਹੀ ਗੱਲਾਂ ਜੇ ਕੰਗਣਾ ਬੋਰੀਆਂ ਅਸਲ ਗੱਲ ਇਹ ਆ ਕਿ ਇਹ ਜਿਹੜੀਆਂ ਨੇ ਇਹ ਨਾ ਤਾਂ ਕਿਸਾਨਾ ਹੱਤਾ ਸੀ ਆ ਹੁਣ ਕੰਗਣਾ ਨੂੰ ਕੀ ਪਤਾ ਕਿ ਜਿਹੜਿਆ ਇੱਕ ਸਾਨੀ ਜਿਹੜੀ ਫਸਲ ਜਿਹੜੀ ਆ ਪੈਦਾ ਕਿਵੇਂ ਹੁੰਦੀ ਆ ਕੀ ਕੰਗਣਾ ਕਿਤੇ ਖੇਤ ਦੇ ਵਿੱਚ ਆਪਣੇ ਪਿਓ ਦੀ ਰੋਟੀ ਲੈ ਕੇ ਗਈ ਹੋਵੇ ਕੰਮ ਕਰ ਦੇਦੀ ਕੀ ਕੰਗਣਾ ਸਹੁਰੇ ਪਰਿਵਾਰ ਦੀ ਰੋਟੀ ਲੈ ਗਈ ਇਹ ਤਾਂ ਫਿਲਮੀ ਇੱਕ ਜਿਹੜਿਆ ਫਿਲਮਾਂ 'ਚ ਕੰਮ ਕਰਨ ਵਾਲੀ ਇੱਕ ਲੜਕੀ ਆ ਤੇ ਇਹਨਾਂ ਨੂੰ ਤੇ ਇਹ ਵੀ ਪਤਾ ਨਹੀਂ ਕਿ ਜਦੋਂ ਮਾੜਾ ਜਾ ਪਸੀਨਾ ਆ ਤੇ ਏਸੀ ਗੱਡੀਆਂ 'ਚ ਰਹਿਣਾ ਏਸੀ ਕੋਠੀਆਂ 'ਚ ਰਹਿਣਾ ਅੱਗੇ ਪਿੱਛੇ ਇਹਨਾਂ ਨੂੰ ਲੋਕ ਜਿਹੜੇ ਨੇ ਇਹਨਾਂ ਦੀ ਸੇਵਾ ਵਾਲੇ ਤੇ ਇਹਨਾਂ ਨੂੰ ਕੀ ਪਤਾ ਵੀ ਖੇਤੀ ਹੁੰਦੀ ਕੀ ਆ ਇਹ ਅੱਗ ਲਾਉਣ ਵਾਲੇ ਲੋਕ ਨੇ ਇਹ ਆ ਕੇ ਲਾਉਣ ਵਾਲੇ ਆ ਲੋਕਾਂ ਇਹਨਾਂ ਨੂੰ ਇਹ ਆਪ ਹੀ ਸ਼ਾਂਤੀ ਕਿਵਣੀ ਆ ਇਹਨੂੰ ਪਹਿਲਾਂ ਕਿਸਾਨਾਂ ਦੇ ਖਿਲਾਫ ਬੋਲੀ ਸੀ ਸਿੱਖਾਂ ਦੇ ਖਿਲਾਫ ਬੋਲੀ ਤੇ ਇਹਨੂੰ ਜਿਹੜੀ ਸੀ ਉਹ ਪਾਰਲੀਮੈਂਟ ਦੀ ਸੀਟ ਮਿਲ ਗਈ ਹੁਣ ਇਹਨੂੰ ਆਪ ਹੀ ਮੈਂ ਕਿਸਾਨਾਂ ਦੇ ਖਿਲਾਫ ਜਿੰਨਾ ਵੱਧ ਬੋਲੂਗੀ ਜਿੰਨਾ ਸਿੱਖਾਂ ਦੇ ਵੱਧ ਬੋਲੂਗੀ ਖਿਲਾਫ ਬੋਲੂਗੀ ਘੱਟ ਗਿੰਦਿਆਂ ਦੇ ਖਿਲਾਫ ਬੋਲੂਗੀ ਤੇ ਫਿਰ ਜਿਹੜਾ ਆਪ ਹੀ ਆਉਣ ਵਾਲੇ ਸਮੇਂ 'ਚ ਮੈਨੂੰ ਮੰਤਰੀ ਪਦ ਜਿਹੜਾ ਉਹ ਮਿਲ ਸਕਦਾ ਇਸ ਕਰਕੇ ਇਹ ਬੋਲ ਰਹੀ ਆ ਇਹ ਕੌਣ ਹੁੰਦੀ ਹੈ ਇਹ ਕਸਮ ਕਰਨ ਵਾਲੀ ਕਿ ਕਿਸਾਨ ਜਿਹੜੇ ਨਹੀਂ ਇਹ ਸਮਝ ਨਹੀਂ ਪਾਏ ਇਹ ਸਾਡੇ ਨੂੰ ਸਮਝਦਾ ਰਹੇ ਤੈਨੂੰ ਪਤਾ ਵੀ ਉਹ ਬਾਗੀਆਂ ਰਹਾਤਾ ਹੈ ਪਾਣੀ ਕਿਵੇਂ ਲੱਗਦਾ ਤੈਨੂੰ ਪਤਾ ਵੀ ਜੇ ਠਾਣ ਦੇ ਵਿੱਚ ਜਿਹੜਾ ਉੱਥੇ ਧੁੱਪਾਂ ਦੇ ਖੇਤ ਚ ਕਿਵੇਂ ਕੰਮ ਕਰਦਾ ਤੈਨੂੰ ਪਤਾ ਭਾਦਰੋਂ ਦੇ ਚਮਾਸਿਆਂ ਦੇ ਵਿੱਚ ਨਰਮਾ ਕਿਵੇਂ ਗੋੜਿਆ ਜਾਂਦਾ ਤੈਨੂੰ ਪਤਾ ਭਾਦਰੋਂ ਦੇ ਚਮਾਸਿਆਂ ਚ ਝੋਨੇ ਝੋਨੇ ਦੀਨ ਕਿਵੇਂ ਕੱਢਿਆ ਜਾਂਦਾ ਤੈਨੂੰ ਪਤਾ ਇਸ ਗੱਲ ਦਾ ਵੀ ਇਹ ਕਿਸਾਨ ਜਿਹੜਾ ਪੈਦਾਵਾਰ ਕਿਵੇਂ ਕਰਦਾ ਕਿਸ ਤਰ੍ਹਾਂ ਪਤਾ ਕਰਦਾ ਕਿ ਨਹੀਂ ਮਿਹਨਤ ਕਰਦਾ ਇਹ ਹੱਡ ਪਰ ਵੀ ਮਿਹਨਤ ਕਰਕੇ ਤੇ ਜਦੋਂ ਮਿਲਦਾ ਕੁਛ ਨਹੀਂ ਤਾਂ ਅਸੀਂ ਉੱਥੇ ਜਾ ਕੇ ਛੜਕਾਂ ਤੇ ਬੈਠਿਆ ਇਹ ਕੌਣ ਹੁੰਦੀ ਹੈ ਇਹ ਗੱਲ ਕਹਿਣ ਵਾਲੀ ਬਾਕੀ ਇਹ ਉਹਨਾਂ ਨੇ ਬੁਲਾਇਓ ਹੈ ਬੋਲ ਰਹੀ ਲਾਸ ਵਾਲਾ ਮੇਰਾ ਫਿਰ ਵਾਰ ਬਾੜਾ ਹੀ ਪੁੱਛੂੰਗਾ ਕਿ ਤੁਹਾਨੂੰ ਲੱਗਦਾ ਕਿ ਹੁੱਡਾ ਜਾਂ ਰਾਹੁਲ ਗਾਂਧੀ ਦੇ ਬਿਆਨਾਂ ਤੋਂ ਲੱਗਦਾ ਹੈ ਕਿ ਕਿਸਾਨਾਂ ਦੇ ਹਿੱਤਰੇ ਵਿੱਚ ਕੁਝ ਨਾ ਕੁਝ ਨਜ਼ਰ ਆਏਗਾ ਬਿਲਕੁਲ ਉਹਨਾਂ ਨੂੰ ਕਰ ਰਹੇ ਪਿਆ ਉਹਨਾਂ ਨੂੰ ਜਿਸ ਪਿਆ ਇਹਨਾਂ ਨੂੰ ਦਿਸ਼ ਪਿਆ ਹੈ ਕਿ ਜੇ ਕਿਸਾਨਾਂ ਦੀ ਗੱਲ ਨਾ ਕੀਤੀ ਤੇ ਕਿਸਾਨਾਂ ਦੀ ਹਿੱਤੀ ਗੱਲ ਨਾ ਕੀਤੀ ਜੇ ਐਮਐਸਪੀ ਦੀ ਗਾਰੰਟੀ ਮੰਨ ਲੋ ਕੱਲ ਨੂੰ ਤੇ ਰਾਹੁਲ ਆ ਜਾਂਦਾ ਤੇ ਜੇ ਉਹ ਗੱਲ ਨਹੀਂ ਕਰੇਗਾ ਤੇ ਫਿਰ ਅਸੀਂ ਰਾਹੁਲ ਨੂੰ ਕਦੇ ਸੁੱਖ ਦੀ ਨੀਂਦ ਸੌਣ ਦਵਾਂਗੇ ਜੇ ਭਪਿੰਦਰ ਢੋਡਾ ਜਿਹੜੀ ਅੱਜ ਗੱਲ ਕਰਦਾ ਤੇ ਜੇ ਇਹ ਗੱਲ ਨਹੀਂ ਕਰਦੇ ਤੇ ਅਸੀਂ ਸੁੱਖ ਦੀ ਨੀਂਦ ਇਹਨਾਂ ਨੂੰ ਕਿਸੇ ਨੂੰ ਵੀ ਸੌਣ ਦਵਾਂਗੇ ਭਾਵੇਂ ਕੋਈ ਵੀ ਰਾਜਨੀਤਿਕ ਹੋਵੇ ਪਰ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਕਿ ਇਹਨਾਂ ਲੋਕਾਂ ਨੂੰ ਜਾਗਫੀ ਆ ਗਿਆ ਇਹਨਾਂ ਲੋਕਾਂ ਦੀਆਂ ਨੀਂਦਾਂ ਉੱਟ ਗਈਆਂ ਨੇ ਇਹਨਾਂ ਲੋਕਾਂ ਨੂੰ ਹੁਣ ਦਿਮਾਗ ਦੇ ਵਿੱਚ ਉਹ ਕੋਈ ਵੀ ਕਰਨ ਉਹਨਾਂ ਨੂੰ ਰਾਤ ਨੂੰ ਦਿਨੇ ਵੀ ਸੁਪਨੇ ਸੁੱਤੇ ਪਿਆ ਵੀ ਉਹਨਾਂ ਨੂੰ ਜਿਹੜਿਆ ਉਹ ਸੁਪਨੇ ਕਿਸਾਨਾਂ ਦੇ ਆਉਂਦੇ ਆ ਭਈ ਗੱਲ ਕਿਸਾਨ ਦੀ ਕਰਨੀ ਆ ਜੇ ਕਿਉਂਕਿ ਇਹ ਜਿਹੜਾ ਭਾਰਤ ਦੇਸ਼ ਆ ਇਹ ਕਿਸਾਨ ਮਤਲਬ ਕਿ ਜਿਹੜਾ ਬਿਲਕੁਲ ਕਿਸਾਨੀ ਮਤਲਬ ਕਿ ਜਿਹੜਾ ਇੱਥੇ ਕਿਸਾਨੀ ਪ੍ਰਧਾਨ ਹੈ ਕਿਸਾਨੀ ਪ੍ਰਧਾਨ ਦੇਸ਼ ਹੈ ਔਰ ਇੱਥੇ ਜਿਹੜੀ ਬਹੁ ਗਿਣਤੀ ਆ ਉਹ ਕਿਸਾਨਾਂ ਦੀ ਆ ਤੇ ਹੁਣ ਉਹ ਕਿਸਾਨ ਨਹੀਂ ਰਹਿ ਐਸੇ ਕਰਕੇ ਤੇ ਇਹਨਾਂ ਨੇ ਸਾਨੂੰ ਉੱਥੇ ਤਾਮਿਲਨਾਡੂ ਚ ਨਹੀਂ ਜਾਣ ਦਿੱਤਾ ਕਿ ਜਿਹੜੀ ਇੱਥੇ ਉਤਰੀ ਭਾਰਤ ਦੇ ਵਿੱਚ ਜਿੱਤਰਾ ਕਿਸਾਨ ਜਾਗਤ ਹੋ ਗਏ ਨੇ ਤੇ ਜੇ ਇਹ ਪੰਜਾਬ ਦੇ ਕਿਸਾਨ ਜਿਹੜੇ ਆ ਦੱਖਣੀ ਭਾਰਤੀ ਚਲੇ ਗਏ ਤੇ ਇਹਨਾਂ ਨੇ ਉੱਥੇ ਸਾਡੀਆਂ ਜਾ ਕੇ ਉੱਥੇ ਵੀ ਜਿਹੜਾ ਹਾਲਾਤ ਨੇ ਆ ਕਰਪਾਣਾ ਦਾ ਇੱਕ ਬਹਾਨਾ ਸੀ ਮਹਾਨਾ ਬਣਾ ਕੇ ਸਾਨੂੰ ਇੱਥੇ ਇਹਨਾਂ ਨੇ ਰੋਕਿਆ ਗਿਆ ਸੋ ਹੁਣ ਕਿਸ ਤਰ੍ਹਾਂ ਕਿਸਾਨ ਪੰਜਾਬ ਦੇ ਕਿਸਾਨ ਕਿਸਾਨ ਆਗੂਆਂ ਨੇ ਹਰਿਆਣੇ ਦੇ ਕਿਸਾਨ ਆਗੂਆਂ ਨੇ ਇਹ ਜਗਾਤਾ ਤੇ ਹੁਣ ਯੂਪੀ ਤੇ ਇਸੇ ਤਰ੍ਹਾਂ ਰਾਜਸਥਾਨ ਇਥੋਂ ਇੱਕ ਹਵਾ ਐਸੀ ਚਲੇਗੀ ਜਿਹੜੀ ਦੱਖਣੀ ਭਾਰਤ ਦੇ ਵਿੱਚ ਇਹ ਜਿਹੜੇ ਕਿਸਾਨ ਵਿਰੋਧੀ ਲੋਕ ਨੇ ਮਜ਼ਦੂਰ ਵਿਰੋਧੀ ਲੋਕ ਨੇ ਜਿਹੜੇ ਇਹ ਛੋਟੇ ਦੁਕਾਨਦਾਰਾਂ ਚਾ ਟ੍ਰਾਂਸਪੋਰਟਰ ਇਹ ਜਿਹੜੇ ਵਿਰੋਧੀ ਲੋਕ ਨੇ ਛੋਟੇ ਚਾਹੇ ਮਲਾਜਮ ਨੇ ਜਿਨ੍ਹਾਂ ਨੇ ਆਪਣੇ ਦੋ ਬੱਕ ਦੀ ਪੇਟ ਦੀ ਭੁੱਖ ਮਟਾਉਣੀ ਆ ਆਪਣੀ ਮਿਹਨਤ ਕਰਕੇ ਬੱਚੇ ਪਾਲ ਲੈਣੇ ਉਹਨਾਂ ਨੂੰ ਜਾਗਨ ਕਰਤਾ ਤੇ ਉਹਨਾਂ ਤੋਂ ਬੜਾ ਬੜਾ ਕੇ ਉਠਿਆ ਕਰਦੇ